ਇਸ ਗੁੱਡ ਮਾਰਨਿੰਗ ਵੈਲਕਮ ਟੂ ਮਾਈ ਨਿਊ ਵਲੌਗ ਗਾਈਸ ਆਈ ਹੋਪ ਤੁਸੀਂ ਸਾਰੇ ਜਾਨੇ ਠੀਕ ਹੋਗੇ ਤੇ ਗਾਈਸ ਅਸੀਂ ਵੀ ਠੀਕ ਆ ਤੇ ਗਾਈਸ ਅੱਜ ਜਿੱਦਾਂ ਆ ਕਿ ਮਾਇਰਾ ਚੱਲੀ ਆਪਣੇ ਘਰ ਕਹਿੰਦੀ ਆਪਣੇ ਘਰ ਰਹਿ ਕੇ ਆਣਾ ਕਾਫੀ ਟਾਈਮ ਹੋ ਗਿਆ ਹੀ ਨਹੀਂ ਤੇ ਮੈਂ ਤਿਆਰੀ ਜਾਣ ਦੀ ਹੋਰ ਹੋਰ ਲੱਗੀ ਤਿਆਰ ਹੋ ਮੈਂ ਬਸ ਚਲ ਵਧੀਆ ਹੋਇਆ ਹੋ ਜਾ ਤਿਆਰ ਫੇ ਨਾ ਲਾਵੇ ਤੂੰ ਤਾਂ ਕਹਿੰਦੀ ਜਲਦੀ ਜਾਣਾ ਆਪਾਂ ਫੇ ਨਾ ਕੇ ਜਾ ਫੇ ਆਣਾ ਕਾ ਤੱਕ ਫੇ ਅੱਜ ਮੰਗੇ ਸ਼ਾਮ ਤੱਕ ਸ਼ਾਮ ਤੱਕ ਨਹੀਂ ਹਿੰਦਾ ਤਾਂ ਲੱਗਦਾ ਕਿ ਸ਼ਾਮ ਤੱਕ ਬਣੂਗੀ ਤੂੰ ਉਣੀ ਜਾ ਕੇ ਇੰਨੀ ਦੂਰ ਜਾ ਕੇ ਸ਼ਾਮ ਤੱਕ ਥੋੜੀ ਮੁੜੇਂਗੀ ਤੂੰ ਤੋ ਤੂੰ ਦਾ ਪੱਕੇ ਹੈ 2-3 ਦਿਨਾਂ ਤੱਕ ਮਨ ਤੋਂ ਨੰਨਤਾ ਲੱਗ ਜੂਗੇ ਇੱਧਰ ਮੰਮੀ ਉਹੀ ਰੋਜ਼ ਵਾਲੇ ਕੰਮ ਕੱਪੜੇ ਸਪਾਈਆਂ ਝਾੜੂ ਪਰ ਕਹਿੰਦੀ ਮੈਂ ਤੋ ਆ ਤਾਂ ਹੋਣਾ ਨਹੀਂ ਕਹਿੰਦੀ ਕਹਿੰਦੀ ਪਹਿਲਾਂ ਕਹਿੰਦੀ ਮੈਂ ਸ਼ਾਮ ਤੱਕ ਆ ਜੂਗੀ ਕੌਣ ਕਹਿੰਦੀ ਮੇਰਾ ਕਹਿੰਦੀ ਉਹ ਕੰਨ ਨਹੀਂ ਉੱਧਰ ਵੈਲੀ ਬੈਠੀ ਮੰਮੀ ਮੈਨਾਂ ਕਰ ਰਿਹਾ ਕ ਮਹੀਨਾ ਪਿਆ ਕੰਮ ਨਾ ਕਰ ਇਹਨੂੰ ਕੋਈ ਇੰਨੇ ਭੋੜੇ ਮੇਰਜੋਗੇ ਰੱਖ ਗਈ ਇੰਨੇ ਕੱਪੜੇ ਮੇਰਜੋਗੇ ਰੱਖ ਗਈ ਆ ਵੇਣੀ ਇਹਨੇ ਲੋਕਰ ਬਣੀ ਆ ਹਾਂਜੀ ਅੰਮਾ ਜੀ ਪੂਰੇ ਘਰ ਚ ਖੁਸ਼ਬੂ ਫਲਾਈ ਹੈ ਕੀ ਬਣਦਾ ਪਿਆ ਅੱਜ ਇੱਕ ਤਾਂ ਬਣ ਗਿਆ ਪਰੌਂਠਾ ਹਾਂ ਇਹ ਚਲੋ ਹੈ ਠੀਕ ਹੈ ਰੈਗੂਲਰ ਹੈ ਰੈਗੂਲਰ ਰਹੀਆ ਇੱਕ ਬਣ ਗਈ ਮੱਕੀ ਦੀ ਰੋਟੀ ਠੰਡੀ ਹੋ ਗਈ ਤੇ ਆਹ ਬਣ ਗਿਆ ਮਟਰ ਪਨੀਰ ਪਨੀਰ ਹਾਂ ਤੁਹਾਨੂੰ ਕੰਨੇ ਮੈਂ ਤੁਜੀਓ ਬਣਾਣੀ ਸੀ ਪੁਰਜੀ ਬਣਾਣੀ ਸੀ ਨਾ ਜੀ ਨਾ ਪੇਂ ਪੁਰਜੀ टुडे मेन्यू मटर पनीर एंड पराठा मटर पनीर खा के देखो हम्म दो-दो चमचेया ਦੇ ਨਾਲ ਹਮਮ ਬਈਆ ਤਾਂ ਫੇਰ ਹੀ ਆਣਾ ਖਾ ਕੇ ਦੇਖੋ ਮਟਰ ਪਨੀਰ ਕੀ ਬਾਤ ਹੈ ਅੰਦਰ ਰੋਟੀਆਂ ਬਣਾਉਣ ਵਾਸਤੇ ਤੇ ਹੁਣ ਮੈਂ ਦੇਖਦੀ ਆ ਜਾ ਕੇ ਵੀ ਇਹ ਕਰ ਕੀ ਰਹੇ ਆ ਇਹ ਆ ਦੇਖ ਲੈ ਅੰਜਲੀ ਦੇਖ ਲੈ ਜਿਹੜੀ ਲੜਾਈ ਦੀ ਜੜ ਬੈਠੀ ਆ ਰਾਮਨਾ ਬਹਿ ਕੇ ਖਾਂਡੇ ਹੀ ਆ ਉਹ ਵੀ ਖਾ ਰਿਆ ਆ ਕ੍ਰੇਸੀ ਵੀ ਖਾ ਰਿਆ ਹਾਂ ਕ੍ਰੇਸੀ ਵੀ ਖਾ ਰਿਆ ਕੋ ਕ੍ਰੇਸੀ ਆ ਵੇਖ ਲੈ ਅਵੇਲਾ ਕੀ ਕਰਨ ਦੇ ਉਹ ਉਹਨੂੰ ਕਹਿਣ ਦੇ ਆ ਕਲੇਸ਼ੀ ਤੇ ਉਹ ਉਹਨੂੰ ਕਹਿਣ ਦੇ ਆ ਕਲੇਸ਼ੀ ਤੇ ਹੈਗੀ ਸਭ ਤੋਂ ਵੱਡੀ ਜੜ ਇਹ ਆ ਮੈਂ ਤਾਂ ਬਹੁਤ ਗੁਰਮੁਖ ਬੰਦਾ ਹਾਂ ਹਾਂ ਬਹੁਤ ਜਨਾ ਗੁਰਮੁਖ ਬੰਦਾ ਇਹ ਖਾ ਕੀ ਰਹੀ ਆ ਉਹ ਮਟਰ ਪਰੀ ਤੇ ਸਾਗ ਐਂਡ ਮੱਕੀ ਦੀ ਰੋਟੀ ਉਹ ਵੇਲਾ ਪਕਰ ਪਕਰ ਪਰੇ ਖਾਣੇ ਆ ਫੜਾ ਫਟ ਟਾਈਮ ਦਾ ਕੋਈ ਪਤਾ ਹੀ ਨਹੀਂ ਕਿ ਕੰਮ ਤੇ ਵੀ ਜਾਣਾ ਆ ਕਿੱਦਾਂ ਦੀ ਲੱਗੀ ਸਰਜੀ ਬਹੁਤ ਵਾਹ ਬਹੁਤ ਵਾਹ ਲੱਗੀ ਚੱਲ ਜਲਦੀ ਦਿਖਾ ਰੋ ਤੁਹਾਨੂੰ ਕੰਮ ਤੇ ਵੀ ਜਾਣਾ ਆ ਜੀ ਗਾਇਜ਼ ਅਸੀਂ ਆ ਚੁੱਕੇ ਹਾਂ ਆਪਣੀ ਦੁਕਾਨ ਤੇ ਤੇ ਮੰਮੀ ਵੀ ਗਈ ਹੋਈ ਲੁਧਿਆਣੇ ਅੱਜ ਮੈਂ ਕਹਿੰਦੇ ਥੋੜਾ ਜਾਣਾ ਸੀਗਾ ਕੰਮ ਸੀ ਉਹਨਾਂ ਨੂੰ ਤੇ ਮਾਇਰਾ ਚੱਲ ਗਈ ਅੱਜ ਆਪਣੇ ਦੱਸੇਗਾ ਘਰ ਜਾਣਾ ਉਹਨੇ ਆਪਣੇ ਤੇ ਅੱਜ ਬਸ ਵੇਲੇ-ਵੇਲੇ ਇੱਕ ਤਰ੍ਹਾਂ ਦੇ ਆਪਾਂ ਦੇ ਇਹਦੇ ਪਤੰਗ ਧੁੜਾਣਨੇ ਆ ਤੁੰਦ ਤੁੰਦ ਪਈ ਵਾਰ ਤੁੰਦ ਹੜਦੀ ਪਤੰਗ ਧੁੜਾਣਨੇ ਆ ਬਸ ਉੱਧੇ ਹੀ ਬੈਠੇ ਆਂ ਵੇਲੇ ਨਗਾਣ ਤੇ ਹਾਂਜੀ ਗਾਇਜ਼ ਅੱਜ ਆਪਾਂ ਆਏ ਹੋਏ ਆ ਇੱਧਰ ਪਿੰਡ ਬਤਾਲੇ ਤੇ ਭਾਜਣਾ ਕੋਈ ਕੰਮ ਸੀਗਾ ਉਹਦੇ ਨਾਲ ਆਏ ਸੀਗੇ ਤੇ ਮੇਰੇ ਨਾਲ ਸੀਗਾ ਕਹਿੰਦੇ ਨੂੰ ਬਸ ਇਧਰ ਹੋ ਕੇ ਦਬਾਸਾ ਪੱਟੇ ਦਾ ਨਾ ਕਰਦੇ ਥੋੜੀ ਜਿਆਦਾ ਕੰਮ ਸੀ ਕੋਈ ਜੰਦੇ ਨਾਲ ਆਇਆ ਮੈਂ ਕਿਹਾ ਚਲੋ ਵੇਲੇ ਅੱਜ ਮੈਂ ਕਿਹਾ ਜਾਈਏ ਵੇਲੇ ਹੋ ਗਏ ਪਪਾ ਚਾਹਦੇ ਕੰਮ ਮਿਲਦੇ ਹਾਂ ਹਾਈ ਮੰਮੀ ਅੱਜ ਤਾਂ ਥੱਕ ਗਈ ਯਾਰ ਹੁਣ ਕੀ ਹੈ ਹੈ ਕਰ ਲੱਗਿਆ ਮੈਂ ਤੂੰ ਕੋਈ ਨਹੀਂ ਬਾਤ ਹੰ ਦੱਸਿਆ ਗਿਆ ਸੀ ਭਾਜੀ ਨੇ ਗਿਆ ਸੀ ਸੀ ਭਾਜੀ ਲੈ ਫੜ ਤੇਰੀ ਥਕਾਵਟ ਦੂਰ ਹੋ ਜਾਂਦੀ ਆ ਓਹੋ ਕੀ ਪਉਦਾ ਹੈ ਪੈਸਾ ਪੈਸਾ ਹਾਂ ਵੇਲਾ ਤਾਂ ਨਿਕਲ ਆਏ ਬਾਹਰ ਪੈਸਾ ਪੈਸਾ ਤੇ ਮਾਂ ਆ ਨਾ ਤੂੰ ਪੈਸਾ ਪੈਸਾ ਕਰਦੀ ਹੈ ਨਸੀਪੇ ਤੂੰ ਕਿਉਂ ਮਰਦੀ ਏਕ ਬਾਤ ਮuje ਤੂੰ ਬਤਲਾ ਦੇ ਕੀ ਬਤਲਾਏਗਾ ਆੱਟਾ ਤਾਂ ਮੈਨੂੰ ਬਹੁਤ ਵਸੇ ਕਿਉਂ ਨਹੀਂ ਦਰਤੀ ਹੈ ਗਾਣੇ ਸਾਨੂੰ ਬਹੁਤ ਆਂਦੇ ਆ ਮੀਟਿੰਗ ਜਾਏ ਮੀਟਿੰਗ ਜਾ ਹੀ ਆਂ ਅਸੀਂ ਬੋਰ ਹੋ ਗਏ ਸੀ ਸਹੀ ਹੈ ਅੱਜ ਜੀ ਗਾਇਜ਼ ਆਪਾਂ ਆ ਗਏ ਹੁਣ ਆਪਣੀ ਸਿਸਟਰ ਦੇ ਘਰ ਹੈਲੋ ਬੱਚੋ ਹੈਲੋ ਹੈਲੋ ਬੋਲੋ ਹੈਲੋ ਕੀ ਕਰ ਰਹੇ ਹੋ ਤਿੰਬਾ ਮੈਂ ਦੇ ਦੇ ਲੇ ਕੇ ਕਾਲਿਆ ਕਾਲਿਆ ਨਾ ਮੈਨੂੰ ਨੂੰਗਾ ਨਹੀਂ ਦੂੰਗਾ ਕਿਉਂ ਪਾ ਇਹ ਦੇਖ ਡਫੜਾ ਮੈਨੂੰ ਪਾ ਕੇ ਦੇ ਦੇ ਲੈ ਦੇ ਦੇ ਥੋੜਾ ਜਿਹਾ ਤੂੰ ਦੇ ਦੇ ਨਾ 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 ਗਿਰ ਗਿਆ ਉਹ ਉਹ ਨੀਚੇ gira ਉਹ ਉਠਾਤੇ ਉਠਾਤੇ ਨਹੀਂ ਐਸੇ ਮੜ ਜਾ ਮੇਰੇ ਪਾਪਰ ਇੱਧਰ ਇੱਧਰ ਵੱੜ ਜਾ ਇੱਥੇ ਵੱੜ ਜਾ ਮਾਮੂ ਕੋ ਦੇ ਦੇ ਮੰਗ ਰੇ ਮੂ ਐ ਦੋ ਕੋਈ ਮਿਸ ਨਾਲ ਦੇ ਸਕੂਲ ਵਿੱਚ ਪੜ੍ਹਦਾ ਸੀ। ਬਚਾ ਨਹੀਂ ਦੋ ਨਹੀਂ ਆ ਪਾ ਇਹ ਤਾਂ ਉੱਪਰੋਂ ਆਵਾਜ਼। ਪੂਰਾ ਪੂਰਾ ਸੁਣਾ ਪੂਰਾ ਸੁਣਾ। ਅੱਗੇ। ਅ ਮੇਟੀ ਪੈ ਲੈ ਨਾ ਨੇ। ਉਹ ਜੋ ਥੱਗ ਹੀ ਬੈਠੀ ਬੱਸ ਉਹ। ਖੰਬੋਸ ਨੂੰ। ਹੁਣ ਹੋ ਗਿਆ ਜੀ ਮਿੱਤਰੋ ਰੋਟੀ ਦਾ ਟਾਈਮ। ਸਿਸਟਰ ਲੈ ਆਈ ਹੈ ਰੋਟੀ ਕੀ ਆ। ਅੱਛਾ ਚਿਕਨ ਆ ਠੀਕ ਆ। ਆਰਿਫ ਰੋਟੀ ਬੱਚੇ ਰੋਟੀ ਖਾ ਰਹੇ ਹੋ। ਅੱਛਾ ਨਾਨੀਆ ਖਾ ਰਹੇ ਆਪਣੇ ਆਪ ਨਹੀਂ ਖਾਂਦੇ ਤੁਸੀਂ। ਆਪਣੇ ਆਪ ਕਿੱਥੇ ਖਾਂਦੇ ਆ? ਮੈਂ ਬਤੂ ਆਪ ਨਹੀਂ ਖਾਂਦਾ। ਆਰੀ ਤੂੰ ਆਪ ਨਹੀਂ ਖਾਂਦਾ। ਨਹੀਂ। ਆਲ ਦਾ ਗੇਮ ਚ ਰੁੱਝਿਆ। ਖਾ ਰਣੇ ਰੋਟੀ। ਖਾ ਲੈ ਆ ਜਾ। ਠੰਡੀ ਹੋ ਗਈ ਆ। ਕੋਈ ਨਹੀਂ ਖਾ ਰਣੇ ਆ। ਬਹਿ ਜਾ ਤੇ। ਅਰਸ਼ੂ? ਓਏ ਆਰੀਫ ਅੱਗੇ ਹੋ। ਲਵ ਅੱਗੇ ਹੋ ਜਾ। ਉਹ ਕਾਤੇ ਮਾਰਦੇ ਆ। ਇਹ ਜੀਜਾ ਜੀ ਸਾਡੇ ਅੱਜ ਲੈ ਕੇ ਆਏ ਨੇ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਗੁਲਾਬ ਜਾਮਨ। ਗੁਲਾਬ ਜਾਮਨੂ। ਗੁਲਾਬ ਜਾਮਨ ਕਰੋ। ਇਹ ਕੋਈ ਖਾਂਦਾ। ਗੁਲਾਬ ਜਾਮਨੂ। ਓਟੋ ਘਾ ਲਓ ਤੁਸੀਂ ਵੀ ਤੇ ਇਹ ਸੁੱਤੇ ਪਏ ਆ ਤਕਾਪਟਾ ਜ਼ਿਆਦਾ ਹੋਈਆਂ ਬਹੁਤ ਜ਼ਿਆਦਾ ਛੂਟ ਤੋਂ ਅੱਜ 9 ਵਜੇ ਲੋ ਵੀ ਆ ਜਾਮ ਨੂੰ ਦੇਖੋ ਕਿੱਦਾਂ ਦੇ ਆ ਰਿਐਕਟ ਕਰੋ ਜੈਸੇ ਕੋਈ ਮੈਨੂੰ ਵੀ ਇਧਰ ਵੀ ਲਿਆਓ ਦੇ ਦਿਓ ਚਾਣੀ ਪਾ ਦਾਂ ਇਹਨੂੰ ਪਾ ਦਾਂ ਚਾਣੀ ਲੈ ਚਾਣੀ ਚਾਣੀ ਪਾਦੇ ਆ ਨਾ ਵੀ ਨਹੀਂ ਨਾ ਇੰਨੀ ਚਾਣੀ ਚਾਣੀ ਇੱਕ ਦਿਨ ਕਿਉਂ ਹੁੰਦਾ ਆ ਵੀ ਨਹੀਂ ਨਾ ਇੰਨੀ ਕੁਝ ਨਹੀਂ ਹੁੰਦਾ ਲਿਆਓ ਵੀ ਇੰਦਾ ਦੀ ਕਾਲੇ ਜੀ ਖਰਾਸ਼ ਹੋ ਰਹੀਆਂ ਨੇ ਤੇ ਜਮ ਨੂੰ ਆਣਾ ਗਾਈਜ਼ ਰੋਟੀ ਰੋਟੀ ਖਾ ਕੇ ਵਿਲੇ ਹੋ ਗਏ ਆ ਤੇ ਬੱਚੇ ਕੱਢਣ ਦੇ ਗੇਮ ਤੋ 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 ਖਤਮ ਹੀ ਹੋ ਗਿਆ ਵੀਡੀਓ ਖੇਲ ਰਿਹਾ ਕੇ ਹੁਣ ਦਾ ਬੇਬੀ ਇਨ yellow ਬੇਬੀ ਇਨ yellow ਚਲੀ ਜਾਗੀ ਦੂਸਰੋ ਵੀ ਆ ਤੁਮ ਵੀ ਦੇਖਨੇ ਚਲੀ ਜਾਗੀ ਗਾਈਜ਼ ਤੁਸੀਂ ਵੀ ਕਮੈਂਟ ਕਰਕੇ ਦੱਸਣਾ ਤੁਸੀਂ ਅੱਜ ਕੀ ਖਾਧਾ ਤੇ ਤੁਹਾਨੂੰ ਸਾਡੀ ਵੀਡੀਓ ਕਿੰਦਾ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਅਸ਼ੂ ਗੁੱਡ ਨਾਈਟ ਕਰਦਾ ਸਾਰੇ ਨੂੰ ਗੁੱਡ ਨਾਈਟ ਗੁੱਡ ਨਾਈਟ ਅਰੇ ਤੁਸੀਂ ਵੀ ਕਰਦੇ ਮਤਲਬ ਨਾ ਸਹਦੀ ਕੇ ਪਹਿਲੇ ਤੋਂ ਲੜਕੀਆਂ ਐਸੀ ਹੁੰਦੀਆਂ ਨੇ ਰਾਈਟ